ਪਿੰਡ ਇੱਥੇ ਲਾੜੀਆਂ, ਮੇਗਾ 5 ਗਰਾਈ ਠਾੜ, 2021 ਫਰਵਰੀ 2।
ਕਿਹਦੇ ਨਾਲ ਵਿਆਹ?
ਪਰਮਜੀਤ ਨਾਲ।
ਪਰਮਜੀਤ ਨਾਲ। ਕੀ ਕੁੱਟਮਾਰ ਕੀਤੀ?
ਹਾਂਜੀ, ਕੁੱਟਮਾਰ ਕਰਕੇ ਕੱਢ ਦਿੱਤਾ।
ਕਿੰਨੀ ਦੇਰ ਹੋ ਗਈ ਤੁਹਾਡੇ?
4 ਸਾਲ ਹੋ ਗਏ।
ਕੋਈ ਕੇਸ ਵੀ ਚੱਲਦਾ?
ਹਾਂਜੀ।
ਕਿੱਥੇ ਚੱਲਦਾ?
ਪਹਿਲਾਂ ਇੱਥੇ ਵਮ ਸੈਲਰ ਚ ਮੈਡਮ ਤੇ ਦਰਖਾਸਤ, ਉੱਥੇ ਰਾਜੀਨਾਮਾ ਨਾ ਕਰਾ ਕੇ ਕਹਿੰਦੇ ਲੈ ਜਾਂਗੇ, ਮੁੜ ਕੇ ਲੈਣ ਹੀ ਨਹੀਂ ਆਏ, 3-4 ਸਾਲ ਹੋ ਗਏ।
ਮੇਰਾ ਨਾਂ ਜੀ ਜੋਗਿੰਦਰ ਸਿੰਘ ਹੈ ਜੀ। ਮੈਂ ਪਿੰਡ ਮੇਰਾ ਚੱਕ ਟੈਬ ਟਿੱਬੀ ਹੈ ਜੀ।
ਹਾਂਜੀ। ਜੋਗਿੰਦਰ ਸਿੰਘ, ਲੜਕੀ ਕੀ ਲੱਗਦੀ ਹੈ?
ਲੜਕੀ ਮੇਰੇ ਚਾਚੇ ਦੀ ਕੁੜੀ ਹੈ ਜੀ, 6 ਭੈਣਾਂ ਨੇ ਮੇਰੇ ਚਾਚੇ ਦੀ ਕੁੜੀ।
ਹਾਂਜੀ।
ਇਹ ਕੀ ਹੋਇਆ ਅੱਜ?
ਇਹ ਅੱਜ ਜੀ, ਅੱਜ ਬਰਾਤ ਆਇਆ ਉਹ ਸਰਜੀਤ ਸਿੰਘ ਆ ਦੇ ਮੁੰਡੇ ਨੂੰ।
ਪਹਿਲਾਂ ਕਿੱਥੇ ਗਈ?
ਪਹਿਲਾਂ ਇਹ ਕੁੜੀ ਇੱਧਰ ਲਾੜੀਆਂ ਵਿਆਹੀ ਸਰਜੀਤ ਵਾਲੇ।
ਤੁਹਾਡੀ ਭੈਣ?
ਹਾਂ, ਭੈਣ ਮੇਰੀ ਚਾਚੇ ਦੀ ਕੁੜੀ ਸਰਜੀਤ ਵਾਲੇ ਵਿਆਹੀ ਸੀ, ਪਰ 4 ਸਾਲ ਹੋ ਗਏ, 4 ਸਾਲ ਕੁੜੀ ਬੂਹੇ ਤੇ ਬੈਠੀ ਏ।
ਇੱਕ ਮਿੰਟ, ਇੱਕ ਮਿੰਟ।
ਕੀ ਨਾਮ ਪਤਾ ਜੀ ਤੁਹਾਡਾ? ਕੀ ਨਾਮ?
4 ਸਾਲ ਵਿਦੋ ਬੀਬੀ।
ਤੇ ਬੀਬੀ, ਅੱਜ ਕੀ ਹੋਇਆ ਜਿਹੜਾ ਤੁਸੀਂ ਬਰਾਤ ਨੂੰ?
ਅੱਜ ਵੀ ਬਰਾਤ ਦਾ ਹੋਇਆ ਤਾਂ ਅਸੀਂ ਪਾਲ ਚੜੇ ਆ ਤੇ ਪਰਮਜੀਤ ਵੀ ਵਿਆਹ ਨਵਾਂ ਕਰਾਉਣ ਲੱਗਾ ਸੀ।
ਕੀ ਕਰਨਾ ਹੈ? ਪਰਮਜੀਤ ਕੀ ਲੱਗਦਾ ਤੁਹਾਡਾ?
ਉਹ ਆਪਣਾ ਪ੍ਰਾਹੁਣਾ।
ਪਹਿਲਾਂ ਤੁਹਾਡੀ ਕੁੜੀ ਦਾ ਵਿਆਹ?
ਹਾਂ, ਆਪਣੀ ਕੁੜੀ ਨਾਲ ਵਿਆਹ ਹੋਇਆ ਸੀ।
ਕਿੰਨੀ ਦੇਰ ਪਹਿਲਾਂ?
FIROZPUR ਦੇ ਕਸਬਾ ਮਮਦੋਟ ਅਧੀਨ ਆਉਂਦੇ ਪਿੰਡ ਲੱਖਾ ਸਿੰਘ ਵਾਲਾ ਵਿੱਚ ਇੱਕ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ, ਜਦੋਂ ਇੱਕ ਸ਼ਾਦੀਸ਼ੁਦਾ ਨੌਜਵਾਨ ਨੇ ਦੂਸਰਾ ਵਿਆਹ ਕਰਾਉਣਾ ਚਾਹਿਆ। ਮਾਮਲਾ ਉਸ ਸਮੇਂ ਵੱਧ ਗਿਆ ਜਦੋਂ ਲਾੜਾ ਬਣੇ ਨੌਜਵਾਨ ਦੀ ਪਹਿਲੀ ਪਤਨੀ ਮੌਕੇ ਤੇ ਪਹੁੰਚ ਗਈ ਅਤੇ ਉਸਨੇ ਵਿਆਹ ਨੂੰ ਰੁਕਵਾ ਦਿੱਤਾ। ਦੋਨਾਂ ਪਾਸੇ ਕਾਫੀ ਬਹਿਸਬਾਜ਼ੀ ਦੇਖਣ ਨੂੰ ਮਿਲੀ। ਉਧਰ ਇਸ ਦੌਰਾਨ ਮੌਕੇ ਤੇ ਪੁਲਿਸ ਵੀ ਪਹੁੰਚ ਗਈ, ਜਿਸ ਨੇ ਭਾਵੇਂ ਦੋਵਾਂ ਧਿਰਾਂ ਨੂੰ ਲੜਨ ਤੋਂ ਤਾਂ ਬਚਾ ਲਿਆ, ਪਰ ਲਾੜਾ ਬਣੇ ਨੌਜਵਾਨ ਨੂੰ ਹਿਰਾਸਤ 'ਚ ਲੈ ਲਿਆ। ਅੱਜ ਦੇ ਦੌਰ ਵਿੱਚ ਇਸ ਤਰ੍ਹਾਂ ਦੇ ਵਾਕਿਏ ਦੇਖਣ ਨੂੰ ਮਿਲ ਰਹੇ ਨੇ ਕਿ ਕਿਵੇਂ ਆਪਣੇ ਰਿਸ਼ਤਿਆਂ ਨੂੰ ਲੋਕ ਤਾਰ-ਤਾਰ ਕਰਨ ਲੱਗੇ ਹੋਏ ਨੇ, ਜਿੱਥੇ ਇੱਕ ਸ਼ਾਦੀਸ਼ੁਦਾ ਲੜਕੇ ਵੱਲੋਂ ਆਪਣੀ ਪਹਿਲੀ ਪਤਨੀ ਦੇ ਹੁੰਦਿਆਂ ਹੋਇਆਂ ਉਸ ਨੂੰ ਬਿਨਾਂ ਤਲਾਕ ਦਿੱਤੇ ਚੋਰੀ ਛੁਪੇ ਦੂਜਾ ਵਿਆਹ ਕਰਵਾ ਰਿਹਾ ਸੀ, ਤਾਂ ਜਿਸ ਵਿਆਹ ਦੇ ਪੰਡਾਲ ਵਿੱਚ ਲਾੜਾ ਫੇਰਿਆਂ ਵਿੱਚ ਬੈਠਾ ਸੀ, ਉਸ ਜਗ੍ਹਾ ਤੇ ਉਸ ਦੀ ਪਹਿਲੀ ਪਤਨੀ ਪਹੁੰਚ ਗਈ, ਜਿਸ ਨੇ ਉੱਥੇ ਪਹੁੰਚ ਕੇ ਹੰਗਾਮਾ ਸ਼ੁਰੂ ਕਰ ਦਿੱਤਾ। ਮਾਮਲਾ ਕਾਫੀ ਬਹਿਸੋ-ਬਹਿਸ ਬਣ ਗਿਆ ਅਤੇ ਇਸ ਦੌਰਾਨ ਕਿਸੇ ਨੇ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ। ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਗਈ। ਦੋਨਾਂ ਧਿਰਾਂ ਵਿਚਕਾਰ ਝਗੜਾ ਹੋਣ ਤੋਂ ਬਚਾ ਲਿਆ, ਪਰ ਦੂਜਾ ਵਿਆਹ ਕਰਾਉਣ ਚੱਲੇ ਲਾੜੇ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਕੇ ਆਪਣੇ ਨਾਲ ਲੈ ਗਈ। ਪੁਲਿਸ ਵੱਲੋਂ ਜਿੱਥੇ ਕਾਰਵਾਈ ਕੀਤੀ ਜਾ ਰਹੀ, ਉੱਥੇ ਹੀ ਪਹਿਲੀ ਪਤਨੀ ਵੱਲੋਂ ਇਨਸਾਫ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਇਹ ਕੀ ਨਾਮ?
ਹਾਂਜੀ, ਕੀ ਨਾਮ ਤੁਹਾਡਾ?
ਹਰਮੇਸ਼ ਕੌਰ।
ਰਮੇਸ਼ ਕੌਰ, ਕਿੱਥੇ ਵਿਆਹੇ ਸੀ? ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਨੂੰ?
ਪਿੰਡ ਇੱਥੇ ਲਾੜੀਆਂ, 2021 ਫਰਵਰੀ 2।
ਕਿਹਦੇ ਨਾਲ ਵਿਆਹ?
ਪਰਮਜੀਤ ਨਾਲ।
ਪਰਮਜੀਤ ਨਾਲ। ਕੀ ਕੁੱਟਮਾਰ ਕੀਤੀ? ਕੀ ਕਾਰਨ?
ਹਾਂਜੀ, ਕੁੱਟਮਾਰ ਕਰਕੇ ਕੱਢ ਦਿੱਤਾ।
ਕਿੰਨੀ ਦੇਰ ਹੋ ਗਈ ਤੁਹਾਡੇ?
4 ਸਾਲ ਹੋ ਗਏ।
ਤੁਹਾਡਾ ਕੋਈ
ਕੋਈ ਕੇਸ ਵੀ ਚੱਲਦਾ?
ਹਾਂਜੀ।
ਕਿੱਥੇ ਚੱਲਦਾ?
ਪਹਿਲਾਂ ਇੱਥੇ ਵਮ ਸੈਲਰ ਚ ਮੈਡਮ ਤੇ ਦਰਖਾਸਤ, ਉੱਥੇ ਰਾਜੀਨਾਮਾ ਨਾ ਕਰਾ ਕੇ ਕਹਿੰਦੇ ਲੈ ਜਾਂਗੇ, ਮੁੜ ਕੇ ਲੈਣ ਹੀ ਨਹੀਂ ਆਏ, 3-4 ਸਾਲ ਹੋ ਗਏ।
ਹਾਂ, ਤੇ ਅੱਜ ਹੁਣ ਨਵਾਂ ਵਿਆਹ ਕਰਾਉਣ ਲੱਗੇ ਨੇ।
ਵਿਆਹ ਕਰਾਉਂਦਾ ਪਿਆ ਸੀ ਕੁੜੀ ਕਿਸ
ਹਾਂਜੀ, ਤੇ ਇਹ ਇੱਥੋਂ ਹੁਣ ਵੀ ਰੰਗੀ ਹੱਥੀਂ ਫੜੇ ਗਏ ਹੁਣ।
ਤੇ ਫੜ ਕੇ ਲਿਆਂਦਾ?
ਹਾਂ,
ਹੁਣ ਕਿੱਥੇ ਦਿੱਤਾ?
ਇੱਥੇ ਹਾਂ, ਮਮਦੋਟ ਥਾਣੇ 'ਚ।
police ਨੂੰ ਫੜਾਇਆ?
ਹਾਂਜੀ।
ਹੁਣ ਕੀ ਕਾਨੂੰਨੀ ਕਾਰਵਾਈ ਦੀ ਮੰਗ ਆ?
ਕਾਨੂੰਨੀ ਕਾਰਵਾਈ ਇਹੋ ਹੀ ਕੀਤੀ ਜਾਵੇ ਵੀ ਸਾਡੀ ਸੁਣਾਈ ਕੀਤੀ ਜਾਵੇ ਜ਼ਰੂਰ।
ਬਿਨਾਂ ਤੁਹਾਨੂੰ ਤਲਾਕ ਦਿੱਤਾ ਹੈ?
ਨਹੀਂ, ਤਲਾਕ ਨਹੀਂ ਦਿੱਤਾ।
ਬਿਨਾਂ ਤਲਾਕ ਦਿੱਤੇ ਕਰ
ਹਾਂ, ਇੱਕ ਤਰਫੀ ਆਪ ਵੀ ਕੇਸ ਜਿੱਤਾ ਫਿਰਦਾ ਆਂਹਦਾ ਮੇਰਾ ਤਲਾਕ ਹੋ ਗਿਆ, ਪਰ ਤਲਾਕ ਨਹੀਂ ਅਸਾਂ ਦਿੱਤਾ।
ਅੱਜ ਤੁਸੀਂ ਇਹਦੀ ਪੜਤਾਲ ਸਵੇਰ ਦੀ ਕਰ ਰਹੇ ਹੋ ਕਿਸ ਤਰ੍ਹਾਂ?
ਹਾਂਜੀ, 4 ਵਜੇ ਦੇ ਸਵੇਰ ਦੇ ਬੰਦੇ ਕੋ ਕਿੱਥੇ ਖਲਵਾਰੇ, ਕੋਈ ਕਿੱਥੇ ਖਲਾ।
ਤੇ ਤੁਹਾਨੂੰ ਪਤਾ ਲੱਗ ਰਿਹਾ ਸੀ ਇੱਥੇ ਵਿਆਹ ਸੀ ਇਹਨਾਂ ਕਿਤੇ?
ਹਾਂਜੀ, ਪਤਾ ਲੱਗ ਗਿਆ।
ਅੱਛਾ, ਇਹਨੂੰ ਰੰਗੇ ਹੱਥੀਂ ਫੜ ਲਿਆ ਕਿ ਬਰਾਤ ਸਮੇਤ ਬਰਾਤ ਵੀ ਆਈ ਸੀ ਨਾਲ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਰਾਤ ਵੀ ਆਈ ਹੈ।
ਹੁਣ ਕੀ ਮੰਗਦੇ, ਕਾਰਵਾਈ
ਕਾਰਵਾਈ ਹੁਣ ਮੋਟਰਸਾਈਕਲ ਵੀ ਪਹਿਲਾਂ ਮੰਗ ਸੀ ਨਾ, ਮੋਟਰਸਾਈਕਲ ਨਹੀਂ ਦੇਣ ਕਰਕੇ ਤੇ ਨਾ ਆਪ ਇੱਕ ਤਰਫੀ ਕੇਸ ਜਿੱਤ ਕੇ ਤਾਂ ਆਂਹਦਾ ਮੇਰਾ ਤਲਾਕ ਹੋ ਗਿਆ ਤੇ ਇਹ ਹੁਣ ਨਵਾਂ ਵੀ ਵਿਆਹ ਕਰਦਾ ਪਿਆ।
ਹੋਣੀ ਚਾਹੀਦੀ? ਹੂੰ ਹੂੰ।
ਉਹ ਨਹੀਂ, ਹੁਣ ਤੁਸੀਂ ਕਾਰਵਾਈ ਕੀ ਚਾਹੁੰਦੇ ਹੋ?
ਕਾਰਵਾਈ,
ਸਰਕਾਰ ਵੀ ਇਹੋ ਹੀ police ਕਾਰਵਾਈ ਕਰੇ, ਮਦਦ ਕਰੇ, ਜਿਵੇਂ ਨਾ ਕਿਵੇਂ ਮਰਜ਼ੀ ਮਦਦ ਸਾਡੀ ਜ਼ਰੂਰ ਕਰੇ।
ਕਾਨੂੰਨੀ ਕਾਰਵਾਈ
ਹਾਂ, ਕਾਨੂੰਨੀ ਕਾਰਵਾਈ ਕਰਨ ਜ਼ਰੂਰ। ਗਰੀਬ ਬੰਦੇ ਆ, ਸਾਡੇ ਕੋਲ ਇੰਨੀ ਨਹੀਂ ਗੁੰਜਾਇਸ਼ ਹੈਗੀ ਰੋਜ਼ ਰੋਜ਼ ਦੀ ਬੰਦੇ ਇਕੱਠੇ ਕਰਨੇ, ਭੱਜ ਦੌੜ ਕਰਨੇ, ਇਹ ਨਹੀਂ ਸਾਡੇ ਕੋਲ ਹੋ ਸਕਦਾ।
ਮੇਰਾ ਨਾਂ ਜੀ ਜੋਗਿੰਦਰ ਸਿੰਘ ਹੈ ਜੀ, ਮੈਂ ਪਿੰਡ ਮੇਰਾ ਚੱਕ ਟੈਬ ਟਿੱਬੀ ਹੈ ਜੀ।
ਹਾਂਜੀ। ਜੋਗਿੰਦਰ ਸਿੰਘ, ਲੜਕੀ ਕੀ ਲੱਗਦੀ ਸੀ?
ਲੜਕੀ ਮੇਰੇ ਚਾਚੇ ਦੀ ਕੁੜੀ ਹੈ ਜੀ, 6 ਭੈਣਾਂ ਨੇ ਮੇਰੇ ਚਾਚੇ ਦੀ ਕੁੜੀ।
ਹਾਂਜੀ, ਇਹ ਕਿੱਥੇ ਵਿਆਹੀ ਸੀ?
ਤੇ ਕੀ ਹੋਇਆ ਅੱਜ?
ਇਹ ਅੱਜ ਜੀ, ਅੱਜ ਬਰਾਤ ਆਇਆ ਉਹ ਸਰਜੀਤ ਸਿੰਘ ਆ ਦੇ ਮੁੰਡੇ ਨੂੰ।
ਪਹਿਲਾਂ ਕਿੱਥੇ ਵਿਆਹੀ?
ਪਹਿਲਾਂ ਇਹ ਕੁੜੀ ਇੱਧਰ ਲਾੜੀਆਂ ਵਿਆਹੀ ਸਰਜੀਤ ਵਾਲੇ।
ਤੁਹਾਡੀ ਭੈਣ?
ਹਾਂ, ਭੈਣ ਮੇਰੀ ਚਾਚੇ ਦੀ ਕੁੜੀ ਸਰਜੀਤ ਵਾਲੇ ਵਿਆਹੀ ਸੀ, ਪਰ 4 ਸਾਲ ਹੋ ਗਏ, 4 ਸਾਲ ਕੁੜੀ ਬੂਹੇ ਤੇ ਬੈਠੀ ਏ।
ਕਿੰਨੀ ਦੇਰ ਪਹਿਲਾਂ? ਕੁੱਟਮਾਰ ਕਰ
ਕੁੱਟਮਾਰ ਕਰਦਾ ਸੀ ਪਹਿਲਾਂ ਤੇ ਜੀ ਅਸੀਂ ਇਹਨੂੰ 1.5 ਲੱਖ ਦਾ ਸਮਾਨ ਦਿੱਤਾ। ਫਿਰ ਇਹਦਾ ਸ਼੍ਰੋਮਣੀ ਕਮੇਟੀ ਗੁਰਦੁਆਰਾ ਸਾਹਿਬ 'ਚ ਇਹਦਾ ਵਿਆਹ ਹੋਇਆ ਸੀਗਾ ਗੁਰਦੁਆਰੇ, ਉਹ ਵੀ ਸਾਡੇ ਕੋਲ ਪ੍ਰੂਫ ਨੇ, ਪਰ ਇਹਨੇ ਸਾਡੇ ਨਾਲ ਕੋਈ ਵੀ ਨਿਬੇੜੀ ਨਹੀਂ, ਕੋਈ ਗੱਲ ਸਾਡੇ ਨਾਲ ਕਲੀਅਰ ਨਹੀਂ ਕੀਤੀ। ਉਹ ਤੋਂ ਬਾਅਦ ਚ ਇਹਨੇ ਆ ਕੇ ਅੱਜ ਪਿੰਡ ਲੱਖਾ ਅਲੀ ਲੱਖਾ ਹਾਜੀ ਦੇ ਵਿੱਚ ਆ ਕੇ ਬਰਾਤ ਆ ਗਿਆ।
ਲੱਖਾ ਲੱਖਾ ਸਿੰਘ।
ਅਸੀਂ ਮੌਕੇ ਤੇ ਕੁੜੀ ਨੂੰ ਲੱਖਾ ਸਿੰਘ ਵਾਲੇ ਆ ਤੇ ਬਰਾਤ ਆਇਆ, ਅਸੀਂ ਦੋ ਮੁਲਾਜ਼ਮ ਲਏ ਨੇ police ਵਾਲੇ, ਤੇ ਅਸੀਂ ਜਾ ਤੇ ਸਾਰੇ ਪਿੰਡ 40-50 ਜੀਆਂ ਨੇ ਜਾ ਤੇ ਅਸੀਂ ਉੱਥੋਂ ਫੜਿਆ ਤੇ ਅਸੀਂ
ਨਹੀਂ, ਲੱਖਾ ਸਿੰਘ।
ਰਾਤ ਦੇ ਵਿੱਚ ਚੱਕਿਆ?
ਬਰਾਤ ਦੇ ਵਿੱਚੋਂ ਚੱਕਿਆ। ਇਹਨਾਂ ਦੇ ਉਹਨਾਂ ਦੇ ਕੁੜੀ ਦਾ ਇੱਕ ਘਰ ਹੋਰ ਵੀ ਬਰਬਾਦ ਕਰਨ ਡਿਆ, ਹੋਰ ਵੀ ਕਿਸੇ ਧੀ ਭੈਣ ਦਾ ਇਹ ਜਾਂਦਾ ਉਹਨਾਂ ਦਾ ਵੀ ਮੰਨ ਲਓ ਉਹਨਾਂ ਨਾਲ ਬਰਖਲਾਫੀ ਕਰੇਦਾ। ਤੇ ਇਹ ਬੰਦਾ ਮੰਨ ਲਓ ਇਹੋ ਜਿਹਾ 4 ਸਾਲ ਹੋ ਗਏ ਮੇਰਾ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਇਹ ਮੰਗ ਕਰਦੇ ਵੀ ਸਾਨੂੰ ਪ੍ਰਸ਼ਾਸਨ ਤੋਂ ਇਹ ਮੈਂ ਮੰਗ ਕਰਦਾ ਵੀ ਇਹਨੂੰ ਗਰੀਬ ਘਰ ਨੂੰ ਪ੍ਰਸ਼ਾਸਨ ਨੂੰ ਇਹ ਇਨਸਾਫ ਦਵਾਇਆ ਜਾਵੇ ਇਹਨਾਂ ਨੂੰ। ਤੇ ਬਾਕੀ ਇਹਨਾਂ ਦੇ 6 ਕੁੜੀਆਂ ਨੇ। ਮੈਂ ਬਹੁਤ ਬਹੁਤ ਇਹ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਬੰਦੇ ਨੇ 4 ਸਾਲ ਹੋ ਗਏ, ਮੇਰਾ ਚਾਚਾ ਬੇਰੁਜ਼ਗਾਰ ਏ, ਦਿਹਾੜੀ ਜਾਂਦਾ, ਉਹਨੂੰ ਕੋਈ ਉਹਦੇ ਕੋਲ ਤਰੀਕ ਵਾਸਤੇ ਰੁਪਈਆ ਨਹੀਂਗਾ। ਆ ਸਾਰੇ ਜਿੰਨੇ ਮੇਰੇ ਨਾਲ ਬੰਦੇ ਆਏ ਨੇ, ਆਦੇ ਘਰੋਂ ਤੇਲ ਪਾ ਕੇ ਆਏ ਨੇ। ਜਿੰਨੇ ਵੀ ਆ ਬੰਦੇ ਸੰਗਤ ਬੈਠੀ ਹੈ, ਸਾਰੇ ਆਪਣਾ ਤੇਲ ਕੋਲ ਪਾ ਕੇ ਆਏ ਨੇ। ਉਹਨਾਂ ਗਰੀਬਾਂ ਕੋਲ ਤੇ ਇੱਕ ਤੇਲ ਪਾਉਣ ਦੀ ਵੀ ਗੁੰਜਾਇਸ਼ ਨਹੀਂ ਏ। ਮੰਨ ਲਓ ਗੁੰਜਾਇਸ਼ ਉਹ ਤੇਲ ਨਹੀਂ ਪਾ ਸਕਦੇ।
ਨਾਲੇ ਆ ਵਿਚਾਰੇ, ਨਾਲੇ ਇਹ 1.5 ਲੱਖ ਦਾ ਮੋਟਰਸਾਈਕਲ ਮੰਗਦਾ ਹੋਰ, ਤੇ ਅਸੀਂ ਇਹਨੂੰ 2.5 ਲੱਖ ਰੁਪਈਏ ਦੇ ਨੂੰ ਦਾਜ ਪਹਿਲਾਂ ਦਿੱਤਾ ਸ਼੍ਰੋਮਣੀ ਕਮੇਟੀ ਨੇ। ਜੀਰੇ ਸ਼੍ਰੋਮਣੀ ਕਮੇਟੀ ਜਿਹਦਾ ਵਿਆਹ ਹੋਇਆ ਸੀ ਗੁੜੀਆ ਦਾ, ਉਹਨਾਂ ਨੇ ਇਹਨੂੰ 1.5 ਲੱਖ ਦਾ ਇਹਨੂੰ ਦਾਜ ਦਿੱਤਾ ਇਹ ਬੰਦੇ ਨੂੰ, ਤੇ 1.5 ਲੱਖ ਇਹਨੂੰ ਅਸੀਂ ਆਪਣੇ ਕੋਲ ਦਿੱਤਾ, ਇਹਨੂੰ 3 ਲੱਖ ਰੁਪਈਆ ਦੇਗਾ ਤੇ ਜੇ ਮੋਟਰਸਾਈਕਲ ਦੀ ਡਿਮਾਂਡ ਇਹਨੇ ਰੱਖੀ ਹੋਰ।
ਇਹ ਨਵਾਂ ਵਿਆਹ ਕਰਾ ਰਿਹਾ?
ਇਹ ਨਵਾਂ, ਅੱਜ ਦੀ ਤਰੀਕ, ਅੱਜ ਤਰੀਕ ਕਿੰਨੀ ਹੈ ਜੀ?
19 20 ਹੈ।
ਅੱਜ 19 ਤਰੀਕ 5 ਮਈ 2024 ਨੂੰ ਅੱਜ ਫੇਰ ਇਹ ਦੁਬਾਰਾ ਲੱਖੇ ਜੀ ਇੱਕ ਹੋਰ ਧੀ ਭੈਣ ਦਾ ਇਹ ਜ਼ਿੰਦਗੀ ਖਰਾਬ, ਇਹ ਲੱਖੇ ਵਾਲਾ ਅੱਜ ਇੱਕ ਹੋਰ ਜ਼ਿੰਦਗੀ ਖਰਾਬ ਕਰਨ ਡਿਆ ਇਹ ਭੈਣ ਚੋ। ਇਹ ਜਿਹੜਾ ਸਰਜੀਤ ਸਿੰਘ ਹੈ, ਇਹਨੂੰ ਇਨਸਾਫ ਦੇ ਮੈਂ ਬੇਨਤੀ ਕਰਦਾ ਵੀ ਇਨਸਾਫ ਨੂੰ ਮੰਗ ਕੀਤੀ ਜਾਵੇ ਸਾਡੀ।
ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ?
4 ਸਾਲ ਵਿਦੋ ਬੀਬੀ।
ਤੇ ਬੀਬੀ, ਅੱਜ ਕੀ ਹੋਇਆ ਜਿਹੜਾ ਤੁਸੀਂ ਬਰਾਤ ਨੂੰ ਜਿਹੜਾ
ਅੱਜ ਵੀ ਬਰਾਤ ਦਾ ਹੋਇਆ ਤਾਂ ਅਸੀਂ ਪਾਲ ਚੜੇ ਆ ਤੇ ਪਰਮਜੀਤ ਵੀ ਵਿਆਹ ਨਵਾਂ ਕਰਾਉਣ ਲੱਗਾ ਸੀ।
ਕੀ ਕਰਨਾ ਹੈ? ਪਰਮਜੀਤ ਕੀ ਲੱਗਦਾ ਤੁਹਾਡਾ?
ਉਹ ਆਪਣਾ ਪ੍ਰਾਹੁਣਾ।
ਕੀ ਪਹਿਲਾਂ ਤੁਹਾਡੀ ਕੁੜੀ ਦਾ ਵਿਆਹ?
ਹਾਂ, ਆਪਣੀ ਕੁੜੀ ਨਾਲ ਵਿਆਹ ਹੋਇਆ ਸੀ।
ਕਿੰਨੀ ਦੇਰ ਪਹਿਲਾਂ ਹੋਇਆ?
4 ਸਾਲ ਹੋ ਗਏ ਨੇ।
ਹੂੰ।
ਤੇ ਉਦੋਂ ਬਾਅਦ ਤੇ ਹਮ ਜੋ ਮੰਗਾਂ ਮੰਗਣ ਲੱਗ ਪਏ ਮੋਟਰਸਾਈਕਲ ਦੀਆਂ।
ਹਾਂ, ਕੋਈ ਰੌਲਾ ਵੀ ਚੱਲਦਾ ਹੈ ਤੁਹਾਡਾ?
ਤੇ ਹਾਂ, ਰੌਲਾ ਚੱਲਦਾ ਰਿਹਾ, ਮੈਂ ਮੰਡਲ ਚ ਹੋਇਆ ਵਾ ਹਦਰਾ ਹੋਈ ਆ, ਸਾਡੇ ਗੂਠੇ ਲੱਗੇ ਨੇ, ਕੁੜੀ ਤੇ ਕੋਈ ਨੀ ਲੱਗਾ।
ਕੋਈ ਕਾਰਵਾਈ ਨਹੀਂ ਕੀਤੀ ਗਈ ਉਦੋਂ?
ਨਾ, ਅਸੀਂ ਦਰਖਾਸਤਾਂ ਲਾ ਦੇ, ਪੁਲਿਸ ਵਾਲੇ ਆਉਂਦੇ ਸੀ ਤੇ ਹਟ ਜਾਂਦੇ ਸੀ।
ਕੋਈ ਕਾਰਵਾਈ ਨਹੀਂ ਕੀਤੀ?
ਨਾ, ਕੋਈ ਵੀ ਨੀ ਸਾਡੀ ਕਾਰਵਾਈ ਸਾਡੀ ਹਣੀਚੀ ਨੇ।
ਹੁਣ ਅੱਜ ਕੀ ਕਰ ਰਿਹਾ ਸੀ?
ਅੱਜ ਕੁਛ ਨੀ, ਅੱਜ ਹੁਣ ਬਰਾਤ ਲੈ ਤੇ ਚੱਲਾ ਸੀ ਤੇ ਅਸੀਂ ਪਿੱਛਾ ਲਿਆ ਤੇ ਮੈਂ ਆ ਗਏ।
ਬਰਾਤ ਬਰਾਤ ਨੂੰ ਫੜਿਆ? ਬਰਾਤ ਦੇ ਵਿੱਚ ਹੀ ਫੜਿਆ?
ਹਾਂ, ਬਰਾਤ ਨੂੰ ਫੜਾ ਹੈ।
ਮੌਕੇ ਤੇ ਤੁਸੀਂ ਪਹੁੰਚੇ, ਵਿਆਹ ਹੋ ਰਿਹਾ ਸੀ?
ਹਾਂ। ਹਾਂ, ਵਿਆਹ ਹੋ ਰਿਹਾ ਸੀ ਤੇ ਮੌਕੇ ਤੇ ਫੜਾ ਹੈ।
ਹੂੰ ਹੂੰ।
ਹੁਣ ਕੀ ਉਹਨੂੰ ਫੜ ਕੇ ਪੁਲਿਸ ਲੈ ਕੇ ਆਈ ਹੈ?
ਹਾਂ, ਪੁਲਿਸ ਫੜ ਕੇ ਲੈ ਆਉਂਦਾ ਹੈ ਤੇ ਹੁਣ ਕਾਰਵਾਈ ਸਾਡੀ ਕੀਤੀ ਜਾਵੇ।
ਹੋਣੀ ਚਾਹੀਦੀ।
ਹਾਂ, ਹੋਣੀ ਚਾਹੀਦੀ ਹੈ।
ਇਨਸਾਫ ਚਾਹੀਦਾ ਤੁਹਾਨੂੰ?
ਕੁੜੀ ਨੂੰ ਇਨਸਾਫ਼ ਮਿਲਣਾ।
ਆ ਤੇ ਸਾਡੇ ਮਗਰ ਐਵੇਂ ਨਜਾਇਜ਼ ਪੈਸਾ ਲਾਉਂਦਾ 2 ਲੱਖ ਰੁਪਈਆ ਵੀ ਸਾਨੂੰ ਦੇਵਣ। ਵਿਆਹ ਤੂੰ ਮੋੜ ਤਾਂ ਦਿੱਤਾ ਨੀ ਜਾਂਦਾ ਤੇ ਨਾ ਅਸੀਂ ਪੈਸੇ ਦੇ ਸਕਣੇ। ਹਾਂ।
ਇਹ ਲਾੜੀ ਵਿੱਚੋਂ ਸੁਣਨ ਵਿੱਚ ਆਈ ਹੈ ਮੈਨੂੰ। ਇਹ ਆਪਣੇ ਜੋਗਿੰਦਰ ਸਿੰਘ ਨਿਹਾਲ ਸਿੰਘ ਦੇ ਉਹਦੀ ਕੁੜੀ ਹੈ ਤੇ ਉਹ ਸਾਨੂੰ ਹੁਣ ਪਤਾ ਲੱਗਿਆ ਹੈ, ਮਸਲਾ ਸਾਡੇ ਕੋਲ ਆਇਆ ਹੈ ਤੇ ਉਹ ਨਾਲ ਆਪਣੇ ਸਰਕਾਰੀ ਮੁਲਾਜ਼ਮ ਆਏ ਨੇ।
ਹਾਂਜੀ ਹਾਂਜੀ।
ਉਹ ਮੁੰਡਾ ਤੇ ਮੁੰਡੇ ਦੇ ਪਿਓ ਨੂੰ ਪੁਲਿਸ ਦੇ ਹਵਾਲੇ ਕਰਨ ਲੱਗੇ।
ਹੂੰ।
ਬਾਕੀ ਅੱਗੇ ਫੈਸਲਾ ਜੋ ਹੋਇਆ ਉਹ ਕਰਨਗੇ।
ਕੀ ਮੁੰਡਾ ਦੂਜਾ ਵਿਆਹ ਕਰਾਉਣ ਜਾ ਰਿਹਾ ਸੀ?
ਬਸ ਸੁਣਿਆ ਹੈ ਕਿ ਵੀ ਦੂਜਾ ਮੁੰਡਾ ਵਿਆਹ ਕਰਾਉਂਦਾ ਪਿਆ ਹੈ ਤੇ ਉਹਨਾਂ ਕੋਲ ਡਾਕੂਮੈਂਟ ਨੇ, ਕੋਰਟ ਦੇ ਆਰਡਰ ਨੇ।
ਕੁੜੀ ਆ ਗਈ ਲੈ ਕੇ?
ਹਾਂਜੀ, ਤੇ ਹਾਂਜੀ, ਤੇ ਮੁੰਡਾ ਪੁਲਿਸ ਦੇ ਹਵਾਲੇ ਕਰਨ ਲੱਗੇ।
ਠੀਕ। ਹੁਣ ਉਹ